ਚਲੋ ਬਸ ਫਿਰ ਇਹ ਤੁਸੀਂ ਗਾਰੰਟੀ ਕਰਨੀ ਆ ਵੀ ਹੋਰ ਕੋਈ ਨਾ ਬੋਲੇ।
ਕੋਈ ਨਹੀਂ, ਅਸੀਂ ਬਾਕੀ ਨਹੀਂ ਕਿਸੇ ਨੇ ਬੋਲਣਾ, ਇੱਕ ਬਾਹ ਬੋਲਦੇ ਜਿਹੜੇ ਬੰਦੇ ਗੱਲ ਕਰਨੇ ਉਹੀ ਕਰੂਗਾ ਇੱਕ ਬੰਦਾ।
ਨਹੀਂ ਨਹੀਂ, ਇੱਥੇ ਹੀ ਕਰਾਂਗੇ ਆਪਾਂ ਸਵਾਲ ਜਵਾਬ, ਇੱਥੇ ਆ ਜਾਂਦੇ, ਥੋੜਾ ਜਿਹਾ ਅੱਗੇ ਹੋ ਜਾਂਦੇ ਆ।
ਆ ਗਏ, ਆ ਗਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਤੋਂ ਲੜਦੇ ਲੋਕ, ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਜਿੰਨੇ ਵੀ ਆਏ ਆ ਸਵਾਲ ਪੁੱਛਣ ਵਾਲੇ, ਬਹਿ ਗਏ ਤੇ ਸਵਾਲ ਆਪਾਂ ਇੱਥੋਂ ਇੱਧਰ ਨੂੰ ਕਰ ਲੈਂਦੇ ਆ ਜੀ ਆਪਾਂ। ਹਾਂ, ਕੋਈ ਗੱਲ ਨਹੀਂ, ਆਪਾਂ ਇੱਧਰ ਨੂੰ ਕਰ ਲੈਂਦੇ ਆ, ਝੰਡੇ ਸਾਰੇ ਪਿੱਛੇ ਆ ਜਾਣ। ਮੂੰਹ ਇੱਧਰ ਨੂੰ ਕਰ ਲਓ ਸਾਰੇ, ਇੱਧਰ ਨੂੰ ਮੂੰਹ ਕਰ ਲਓ ਸਾਰੇ।
ਨਾਲ ਹੋ ਜਾ ਮਾਤਾ ਦੇ ਨਾਲ। ਬਾਬੇ ਜੀ, ਤੁਸੀਂ ਮਾੜਾ ਗਾਂਹ ਨੂੰ ਹੋਇਓ, ਨਾਲ ਹੋ ਜਾ।
ਪ੍ਰੈਸ ਨੂੰ ਆ ਜਾਣ ਦਿਓ, ਬਾਕੀ ਸਾਰੇ ਜਿਹੜੇ ਆ। ਸਤਿ ਸ਼੍ਰੀ ਅਕਾਲ ਜੀ।
ਵੇਖੋ ਵੇਖੋ।
ਐਮਐਲਏ ਸਾਹਿਬ, ਪਹਿਲੀ ਗੱਲ ਇਹ ਪੁੱਛਣੀ ਚਾਹੁੰਦੇ ਆ,
ਆ ਦੂਰ ਕਰ।
ਕੋਈ ਨਹੀਂ,
ਚਲੋ ਕੋਈ ਨਹੀਂ, ਕੋਈ ਨਹੀਂ।
ਪਹਿਲੀ ਗੱਲ ਇਹ ਪੁੱਛਣੀ ਚਾਹੁੰਦੇ ਆ ਜੀ ਤੁਹਾਨੂੰ ਕਿ ਇੰਟਰਨੈਸ਼ਨਲ ਲੈਵਲ ਤੇ ਇੱਕ ਕਾਨੂੰਨ ਸੈੱਟ ਆ, ਜਦੋਂ ਕਿਸੇ ਸੰਘਰਸ਼ ਕਰਨ ਵਾਲੀ ਧਿਰ ਨੂੰ ਬੁਲਾਇਆ ਜਾਂਦਾ ਹੈ ਤਾਂ ਉਹਨੂੰ ਵਾਪਸ ਜਾਣ ਦਿੱਤਾ ਜਾਂਦਾ ਹੈ।
ਜੀ। ਜੀ। ਜੀ।
ਉੱਨੀ ਮਾਰਚ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਹੋਈ, ਅਗਲੀ ਮੀਟਿੰਗ ਰੱਖੀ ਗਈ, ਕੋਈ ਟਕਰਾਅ ਨਹੀਂ ਹੋਇਆ ਅੰਦਰ। ਅਸੀਂ ਕੇਂਦਰ ਖਿਲਾਫ ਲੜ ਰਹੇ ਸੀ, ਉਹਨਾਂ ਨਾਲ ਕੋਈ ਟੈਨਸ਼ਨ ਨਹੀਂ ਆਈ। ਤੁਹਾਡੀ ਸਰਕਾਰ ਨੇ ਸਾਨੂੰ ਚੱਕਿਆ ਤੇ ਸਾਨੂੰ ਅੰਦਰ ਕੀ ਕਿਹਾ? ਕਟਾਰੂ ਚੱਕ ਸਾਹਿਬ ਨੇ ਕਿਹਾ ਕੋਈ ਐਕਸ਼ਨ ਨਹੀਂ ਹੋਊਗਾ ਜੀ ਮੋਰਚੇ ਤੇ, ਇੱਕ ਪਰਸੈਂਟ ਵੀ ਸੰਭਾਵਨਾ ਨਹੀਂ।
ਜੀ।
ਅਸੀਂ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਇੱਕ ਪਰਸੈਂਟ ਵੀ ਸੰਭਾਵਨਾ ਨਹੀਂ, ਤੇ ਉਦੋਂ ਦਸਾਂ ਮਿੰਟਾਂ ਬਾਅਦ ਸਾਰੇ ਆਗੂ ਚੱਕ ਲਏ। ਤੁਸੀਂ ਦੱਸੋ ਜੀ, ਇਹ ਕਾਨੂੰਨ ਕਿਹੜਾ ਸੀ?
ਗੱਲ ਇਹ ਹੈ ਜੀ, ਮੈਂ ਉਸ ਟਾਈਮ ਬਾਹਰ ਸੀਗਾ। ਕਾਨੂੰਨ ਆ ਜਿਹੜਾ ਜਿਹੜਾ ਤੁਸੀਂ ਆਖਿਆ, ਗੱਲ ਕਾਨੂੰਨ ਉਹੀ ਆ ਵੀ ਕਿਉਂ ਕੀਤਾ ਗਿਆ ਇਹਦੇ ਬਾਰੇ ਮੈਂ ਕਿਉਂਕਿ ਬਾਹਰੋਂ ਆ ਕੇ ਸਿੱਧਾ ਹਲਕੇ 'ਚ ਆ ਗਿਆ। ਕੱਲ੍ਹ ਵੀ ਆਏ ਸੀ ਸਤਿਕਾਰਯੋਗ ਕਿਸਾਨ ਯੂਨੀਅਨ ਦੇ ਲੀਡਰ ਸਾਹਿਬਾਨ, ਅੱਜ ਵੀ ਮਿਲੇ ਆ। ਮਾਤਾ ਜੀ ਪਰਸੋਂ ਆਪਾਂ ਸੇਲਬਰਾ ਵੀ ਮਿਲੇ, ਸਿਧਾਣੀ ਵੀ ਮਿਲੇ ਸੀਗੇ। ਹਰ ਰੋਜ਼ ਜਿਹੜੀਆਂ ਆਪਾਂ ਤੁਹਾਡੇ ਮੈਂ ਜਿਹੜੇ ਤੁਸੀਂ ਵਿਚਾਰ ਆਪਾਂ ਸਾਂਝੇ ਕਰਦੇ ਆ, ਉਹਦੀ ਰਿਪੋਰਟ ਮੈਂ ਸੀਐਮ ਸਾਹਿਬ ਕੋਲ ਲੈ ਕੇ ਜਾਊਂਗਾ, ਠੀਕ ਹੈ ਨਾ?
ਕਿਉਂਕਿ ਕਿਸਾਨੀ ਸੰਘਰਸ਼ ਆ ਜਿਹੜਾ ਪੰਜਾਬ ਲਈ ਲੜਦਾ, ਅਸੀਂ ਵੀ ਕਿਸਾਨ ਦੇ ਪੁੱਤ ਹਾਂ, ਲੜਾਈਆਂ ਲੜ ਰਹੇ ਹਾਂ ਬੜੇ। ਪਹਿਲਾਂ ਵੀ ਆਪਾਂ ਜਿੱਤੇ ਆ, ਮੋਰਚੇ ਵੀ ਜਿੱਤੇ ਆ। ਪੰਜਾਬ ਨੇ ਇਕੱਠਿਆਂ ਹੋ ਕੇ ਆਪਾਂ ਦਿੱਲੀ ਦੇ ਵਿੱਚ ਕਿੱਡਾ ਹਿਲਾ ਕੇ ਰੱਖਤਾ ਸੀਗਾ ਸੈਂਟਰ ਸਰਕਾਰ ਨੂੰ। ਹਰ ਧਰਮ ਦਾ, ਹਰ ਜਾਤ ਦਾ, ਹਰ ਪਾਰਟੀ ਦਾ ਇੱਕ ਪੰਜਾਬੀ ਬਣ ਕੇ ਉੱਥੇ ਗਿਆ ਸੀਗਾ। ਹੁਣ ਇਹ ਹੈ ਜੀ ਵੀ ਜਿਹੜੀ ਗੱਲ ਹੋਈ ਆ ਉਹਦੇ ਬਾਰੇ ਜਾ ਕੇ ਅਸੀਂ, ਕਿਉਂਕਿ ਸਾਰੇ ਪੰਜਾਬ ਦੇ ਐਮਐਲਏ ਸਾਹਿਬਾਨਾਂ ਨੂੰ ਇਹ ਯੂਨੀਅਨ ਦੇ ਸਤਿਕਾਰਯੋਗ ਲੀਡਰ ਸਾਹਿਬਾਨ ਇਹ ਗੱਲ ਰੱਖਦੇ ਆ, ਇਹ ਤੁਹਾਡੀਆਂ ਜਿਹੜੀਆਂ ਗੱਲਾਂ ਰੱਖੀ ਅਸੀਂ ਜਾ ਕੇ ਉਹਦੇ ਜਾ ਕੇ ਗੱਲ ਕਰਾਂਗੇ।
ਅਗਲੀ ਗੱਲ ਇਹ ਹੈ ਜੀ, ਮੋਰਚਾ ਸਾਨੂੰ ਬਿਨਾਂ ਕਿਸੇ ਵਾਰਨਿੰਗ ਤੋਂ ਹਮਲਾ ਕਰਕੇ ਉਖੇੜਿਆ ਗਿਆ। ਹਲੇ ਤੱਕ ਸਾਡੀਆਂ ਚਾਲੀ ਟਰਾਲੀਆਂ ਚੋਰੀ ਹੋਈਆਂ ਨੇ, ਜਿਹੜੀਆਂ ਹਲੇ ਤੱਕ ਨਹੀਂ ਮਿਲੀਆਂ।
ਇਹ ਜ਼ਿੰਮੇਵਾਰੀ ਲੈਣ ਜੀ, ਹਲਕੇ ਜ਼ਿੰਮੇਵਾਰੀ ਇਹ ਲੈਣ ਜੀ, ਇਹ ਦੇਣ ਸਰਚ ਆਪਣਾ।
ਤੁਹਾਡਾ ਐਮਐਲਏ ਹੈ ਗੁਰਲਾਲ ਸਿੰਘ ਘਨੌਰ, ਉਹਦਾ ਨਾਮ ਆਉਂਦਾ ਜੀ, ਉਹਦੀ ਭੂਆ ਦੇ ਮੁੰਡੇ ਦਾ ਨਾਮ ਆਉਂਦਾ ਜੀ, ਕੋਈ ਪਰਚਾ ਨਹੀਂ ਦਰਜ ਹੋਇਆ। ਅਗਲੀ ਗੱਲ, ਵੀਹ ਤਰੀਕ ਨੂੰ ਸਵੇਰੇ ਸਾਡੇ ਪ੍ਰਧਾਨ ਨੇ ਸੂਬੇ ਦੇ ਬ੍ਰਹਮ ਕੇ ਜਥੇਬੰਦੀ ਦੇ ਬਲਵੰਤ ਸਿੰਘ ਬਹਿਰਾਮ ਕੇ
ਜੀ।
ਉਹਨਾਂ ਨੂੰ ਹਰਪ੍ਰੀਤ ਸਿੰਘ ਐਸਐਚਓ ਥਾਣਾ ਸ਼ੰਭੂ ਨੇ ਘੱਟੋ ਘੱਟ ਤੀਹ ਡਾਂਗਾਂ ਮਾਰੀਆਂ। ਕੋਈ ਕਾਰਵਾਈ ਉਸ ਐਸਐਚਓ ਦੇ ਖਿਲਾਫ ਅੱਜ ਤੱਕ ਹੋਈ ਨਹੀਂ। ਜਿਹੜਾ ਉੱਥੇ ਸਾਡਾ ਟੈਂਟਾਂ ਦੇ ਵਿੱਚ ਸਮਾਨ ਸੀ, ਉਹ ਚੋਂ ਇੱਕ ਲੀਰ ਵੀ ਸਾਨੂੰ ਮਿਲੀ ਨਹੀਂ। ਕਰੋੜਾਂ ਰੁਪਈਆਂ ਦਾ ਸਮਾਨ ਸਾਡਾ ਰਾਤ ਨੂੰ ਬਾਰਾਂ ਵਜੇ ਲਾਈਟਾਂ ਬੰਦ ਕਰਕੇ ਸਾਡੇ ਬੰਦੇ ਉੱਥੇ ਹਾਜ਼ਰ ਸੀ, ਆਸੇ ਪਾਸਿਓਂ ਚੋਰ ਚੱਕੇ ਚੜਾਏ ਗਏ। ਕੌਣ ਚੜਾਏ ਗਏ? ਪੁਲਿਸ ਨੇ ਆਪ ਉੱਥੇ ਸਾਰੀ ਲੁੱਟ ਕਰਾਈ ਆ। ਤੁਹਾਡੇ ਜਿਹੜੇ ਐਮਐਲਏ ਆ ਗੁਰਲਾਲ ਸਿੰਘ ਘਨੌਰ, ਅਸੀਂ ਮੰਗ ਕੀਤੀ ਆ ਵੀ ਉਹਨਾਂ ਤੇ ਐਕਸ਼ਨ ਲਓ, ਹਲੇ ਤੱਕ ਕੋਈ ਐਕਸ਼ਨ ਨਹੀਂ।
ਦੇਖੋ, ਹਲਕੇ ਦਾ ਜਿਹੜਾ ਗੱਲ ਆਪਾਂ ਕਰ ਰਹੇ ਆ ਉਹਦੇ 'ਚ ਉਹਦੀ ਵੈਰੀਫਾਈ ਕੀਤੀ ਜਾ ਰਹੀ ਹੈ ਵੀ ਕੀ ਉਹਦੇ ਕੋਲ ਸੀਗਾ। ਉਹ ਉਹਨੇ ਪ੍ਰੈਸ ਕਾਨਫਰੰਸ ਕਰਕੇ ਆਖਿਆ ਵੀ ਇਹ ਗਲਤ ਹੈ। ਤੇ ਦੂਸਰੀ ਗੱਲ ਇਹ ਆ, ਜਿਹੜੀ ਆਪਾਂ ਗੱਲ ਕਰਦੇ ਆ ਵੀ ਚੋਰੀ ਹੋਈਆਂ ਟਰਾਲੀਆਂ, ਬੜਾ ਦੁੱਖ ਆ ਵੀ ਇੱਕ ਪਾਸੇ ਤਾਂ ਉਹ ਲੋਕ ਆ ਕਿਸਾਨ ਭਰਾ, ਤੁਸੀਂ ਸੰਘਰਸ਼ ਕਰਦੇ ਆਪਾਂ ਦੁਨੀਆ ਦਾ ਸੰਘਰਸ਼ ਕਰਦੀ ਆ, ਉਹ ਵੀ ਪੰਜਾਬੀ ਨੇ ਜਿਹੜੇ ਚੋਰੀ ਕਰਕੇ ਲੈ ਕੇ, ਕਿੰਨੀ ਮਾੜੀ ਗੱਲ। ਉਹ ਵੀ ਆਪਣੇ 'ਚ ਹੋਣਗੇ ਕੋਈ ਆਪਣੇ ਹਲਕੇ 'ਚ। ਮੈਂ ਕੱਲ ਆਪ ਨਹੀਂ
ਨਹੀਂ, ਸਾਡੇ ਚੋਂ ਨਹੀਂ ਹੈਗੇ ਜੀ, ਉਹ ਚੜਾਏ ਆ ਪ੍ਰਸ਼ਾਸਨ ਨੇ ਉੱਥੇ, ਸਰਕਾਰ ਨੇ ਲੋਕ ਚੜਾਏ, ਰਾਤ ਨੂੰ ਬਾਰਾਂ ਵਜੇ ਲਾਈਟਾਂ ਬੰਦ ਕਰ।
ਸਰਕਾਰ ਨੇ ਜਦੋਂ ਧਰਨਾ ਚੁਕਾਇਆ ਜੀ ਐਡਾ ਵੱਡਾ, ਤੇ ਉਹਨਾਂ ਨੂੰ ਜਦੋਂ ਪੁਲਿਸ ਐਡੀ ਲਈ ਗਈ ਆ, ਇੰਨੇ ਲੋਕ ਠਾਤੇ, ਤਾਂ ਉਹਨਾਂ ਦੀਆਂ ਟਰਾਲੀ ਚੋਰੀਆਂ ਜਿਹੜੀ ਹੋਈਆਂ, ਸਮਾਨ ਚੋਰੀ ਹੋਇਆ, ਉਹ ਜੀ ਭਰ ਭਰਾਈ ਸਰਕਾਰ ਕਰੇ।
ਨਹੀਂ, ਬਹੁਤ ਗਲਤ। ਦੇਖੋ ਪ੍ਰਸ਼ਾਸਨ ਅਵਤਾਰ
ਸਾਡੇ ਹਲਕੇ ਦੇ ਤੁਸੀਂ ਐਮਐਲਏ ਆ, ਸਾਡੇ ਹਲਕੇ ਦਾ ਜਿੰਨਾ ਨੁਕਸਾਨ ਕਿਸਾਨਾਂ ਦਾ ਹੋਇਆ ਉਹ ਤੁਸੀਂ ਜ਼ਿੰਮੇਵਾਰੀ ਲਓ ਵੀ ਅਸੀਂ ਪੂਰਾ ਕਰਾਂਗੇ।
ਮੈਂ ਹੂੰ ਹੂੰ ਹਾਂ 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 ਮੇਰੀ ਗੱਲ ਸੁਣੋ, ਮੈਂ
ਜਾਂ ਉਹ ਪ੍ਰਸ਼ਾਸਨ ਤੋਂ ਪੁੱਛੋ ਵੀ ਟਰਾਲੀਆਂ ਕਿੱਥੇ ਆ, ਸਮਾਨ ਕਿੱਥੇ ਆ। ਜਿਹੜਾ ਟਰਾਲੀਆਂ ਦੇ ਵਿੱਚ ਪੈਸੇ ਸੀ ਕਿਸਾਨਾਂ ਦੇ ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਉਹ ਕਿੱਥੇ ਗਿਆ? ਉਹ ਪ੍ਰਸ਼ਾਸਨ ਨੂੰ ਪੁੱਛਿਆ ਜਾਵੇ ਵੀ ਕੌਣ ਚੋਰੀ ਕਰਕੇ ਲਗਿਆ।
ਆਪ ਦੇਖੋ ਦੇਖੋ ਦੇਖੋ
ਸਾਡੇ ਕਿਸਾਨਾਂ ਦੇ ਮੋਟਰਾਂ ਦੇ ਨੇੜੇ ਕੋਈ ਗੰਨਾ ਪੱਟ ਕੇ ਦਿਖਾਵੇ, ਅਸੀਂ ਜ਼ਿੰਮੇਵਾਰੀ ਆ। ਪੁਲਿਸ ਸਮਾਨ ਰੱਖਦੇ, ਤੁਸੀਂ ਆਪਦਾ ਸਮਾਨ ਰੱਖ ਕੇ ਦਿਖਾਓ, ਅਸੀਂ ਜ਼ਿੰਮੇਵਾਰ ਆ। ਇੰਨੀ ਪ੍ਰਸ਼ਾਸਨ ਹੋਣ ਦੇ ਬਾਵਜੂਦ ਕਿਸਾਨਾਂ ਨੂੰ ਦਵੱਲਿਆ ਗਿਆ, ਉੱਥੋਂ ਪਾਸੇ ਚੱਕਿਆ ਗਿਆ ਸਮਾਨ, ਸਟੇਜ ਭੰਨੀ ਗਈ, ਪੱਖੇ ਤੱਕ ਨਹੀਂ ਛੱਡੇ ਗਏ। ਤਾਂ ਉਹ ਪ੍ਰਸ਼ਾਸਨ ਨੂੰ ਪਤਾ ਵੀ ਕਿੱਥੇ ਸਮਾਨ ਗਿਆ।
ਦੇਖੋ
ਟਰਾਲੀ ਕੋਈ ਜੀ ਸੀਖਾਂ ਦੀ ਡੱਬੀ ਨਹੀਂ ਕੋਈ ਚਲਾ ਕੇ ਮਾਰੂ ਘਾਹ ਦੇ ਵਿੱਚ ਗੁੰਮ ਹੋ ਜੂਗੀ।
ਮੈਂ ਮੈਂ ਤਾਂ ਨਹੀਂ, ਦੇਖੋ ਉੱਥੇ ਅਵਤਾਰ
ਟਰਾਲੀ ਇੱਕ ਬਹੁਤ ਵੱਡੀ ਚੀਜ਼ ਆ, ਸਾਢੇ ਚਾਰ ਲੱਖ ਪੰਜ ਲੱਖ ਦੀ ਚੀਜ਼ ਆ ਜੀ ਉਹ।
ਮੈਨੂੰ
ਤਾਂ ਵੱਡਾ ਵੱਡਾ ਪ੍ਰਸ਼ਾਸਨ ਭਾਲੇ ਦਾ ਕਿਸੇ ਲੀਡਰ ਦਾ ਸਮਾਨ ਗੁੰਮ ਹੋ ਜੇ, ਬਾਰਡਰਾਂ ਤੇ ਪੁਲਿਸ ਲਾ ਕੇ ਜੀ ਹੱਥ ਨੂੰ ਗਹਿਣੇ ਗੱਟੇ ਦੇ ਚੋਰੀ ਹੋਇਆ ਲੀਡਰਾਂ ਦੇ ਅੱਜ ਮੰਗਾਏ ਆ। ਪਿਛਲੀਆਂ ਅਖਬਾਰ ਦੀਆਂ ਤੁਸੀਂ ਫੋਟੋ ਕੱਢ ਕੇ ਦੇਖ ਲਓ, ਜਿੰਨਾ ਸਮਾਨ ਚੋਰੀ ਹੋਇਆ ਇੱਕ ਮਿੰਟ ਦੇ ਅੰਦਰ ਅੰਦਰ ਲੀਡਰਾਂ ਦਾ ਕੱਢ ਕੇ ਲਿਆਤਾ। ਆਮ ਲੋਕਾਂ ਦਾ, ਕਿਸਾਨਾਂ ਦਾ ਕੁੱਟਮਾਰ ਕਰਕੇ ਜੇਲ੍ਹਾਂ 'ਚ ਸੁੱਟ ਕੇ ਉਹਨਾਂ ਦਾ ਸਮਾਨ ਚੱਕ ਕੇ ਲੈ ਗਈ। ਸਰਕਾਰ ਜ਼ਿੰਮੇਵਾਰ ਆ, ਇਹ ਸਰਕਾਰ ਦੇਵੇ, ਤੁਸੀਂ ਜ਼ਿੰਮੇਵਾਰੀ ਲਓ।
ਦੇਖੋ ਮੈਂ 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 ਅਵਤਾਰ ਗੱਲ ਤਾਂ ਅਵਤਾਰ ਅਵਤਾਰ ਮੈਂ ਤਾਂ ਪਹਿਲਾਂ ਵੀ ਆਖਿਆ, ਮੈਂ ਪਹਿਲਾਂ ਵੀ ਇਹ ਗੱਲ ਆਖੀ ਵੀ ਆਪਣੇ ਪਰਸੋਂ ਵੀ ਆਖੀ ਹੈ, ਸੀਲ ਸਿਧਾਣੀ ਵੀ ਆਖੀ ਆ, ਕੱਲ ਵੀ ਆਖੀ ਆ ਵੀ ਆਪਣੇ ਹਲਕੇ 'ਚ ਜਿਹੜਾ ਸਮਾਨ ਚੋਰੀ ਆਪਾਂ ਲਿਸਟ ਬਣਾਓ, ਆਪਾਂ ਲੱਭਦੇ ਕਰਾਂਗੇ ਕਾਰਵਾਈ।
ਸਾਡੇ ਹਲਕੇ ਦੇ ਹੈਗੇ ਐਮਐਲਏ, ਤੁਸੀਂ ਦਿਓ ਜੀ ਸਾਡਾ ਸਮਾਨ, ਅਸੀਂ ਸੋਤੋਂ ਮੰਗ ਕਰਦੇ ਹਾਂ ਜੀ। ਹਾਂਜੀ ਹਾਂਜੀ ਹਾਂਜੀ, ਉਹਦੀ ਸੋਚ ਜ਼ਿੰਮੇਵਾਰੀ ਲਓ। ਹਰੇਕ ਹਲਕੇ ਦੇ ਵਿੱਚ ਜਥੇਬੰਦੀਆਂ ਕਰ ਰਹੀਆਂ, ਉਹ ਆਪਣਾ ਆਪਣੇ ਹਲਕੇ ਸਾਂਭ ਲੈਣਗੇ।
ਲਿਸਟ ਤਾਂ ਦੇ ਦਿਓ। ਦੇਖੋ ਹਾਂ, ਮੈਂ ਵੀ ਪਰਸੋਂ ਵੀ ਮਾਤਾ ਜੀ, ਪਰਸੋਂ ਵੀ ਹੋਈ ਗੱਲ ਆਪਣੀ ਸਿਧਾਣੀ, ਮੈਨੂੰ ਲਿਖ ਕੇ ਦੇ ਦਿਓ ਕਿ ਕਿਹੜੇ ਕਿਹੜੇ ਪਿੰਡ ਹੋਈਆਂ, ਕਿਹੜੇ ਪਿੰਡ ਦੀਆਂ ਹੋਈਆਂ ਮੈਨੂੰ ਦੱਸੋ।
ਸਾਡੀ ਸਾਡੀ ਮੰਗ ਇਹ ਹੈ ਜੀ, ਸਾਰੇ ਪਿੰਡਾਂ ਦਾ ਹੀ ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ ਦਾ ਨੁਕਸਾਨ ਆ।
ਨਹੀਂ, ਟਰਾਲੀਆਂ ਟਰਾਲੀਆਂ ਦੇ ਦੇਖੋ ਜਿਹੜਾ ਵੀ ਹੈਗਾ ਹੂੰ ਆਪਣੇ ਮੇਰੇ ਹਲਕੇ, ਆਪਣੇ ਹਲਕੇ ਦੇ ਦਿਓ।
ਤੁਹਾਨੂੰ ਅਸੀਂ ਪੂਰੀ ਲਿਸਟ ਦੇ ਦਾਂਗੇ ਜੀ, ਕੱਲੀਆਂ ਟਰਾਲੀਆਂ ਨਹੀਂ ਹੈਗੀਆਂ। ਹਾਂ, ਟੈਂਟ ਲੋਹੇ ਦੇ ਬਣੇ ਸੀ, ਉੱਥੇ
ਹਾਂਜੀ, ਉਹ ਨੋਟ ਕਰ ਲਓ, ਉਹ
ਹਾਂ,
ਕੂਲਰ
ਸਮਾਨ ਸਾਡਾ ਭਰਾਈ ਪੂਰੀ ਕਰੀ
ਮੈਨੂੰ ਮੈਨੂੰ
ਸੀ, ਉਹਨਾਂ 'ਚ ਏਸੀ
ਜਾਵੇ।
ਦੇ ਦਿਓ, ਘਰੇ ਆ ਜਾਓ, ਮੈਨੂੰ ਲਿਸਟ ਦੇ ਦਿਓ, ਘਰੇ ਆ ਜਾਓ, ਘਰੇ ਆ
ਸੀ। ਤੁਹਾਨੂੰ ਅਸੀਂ ਸਾਰੀ ਲਿਸਟ
ਲਿਸਟ ਦੇ ਦਾਂਗੇ ਅਸੀਂ ਬਣਾ ਕੇ,
ਆ ਜਾਓ, ਲਿਖ ਕੇ
ਤੁਹਾਨੂੰ ਅਸੀਂ ਲਿਸਟ ਦੇ ਦਾਂਗੇ,
ਸਾਡੇ ਆਗੂ ਹੈਗੇ ਆ, ਲਿਸਟ ਦੇ ਦੇਣਗੇ ਤੁਹਾਨੂੰ, ਲੱਗ ਜਾਣਗੇ।
ਦੇ ਦਿਓ, ਦੇ ਦਿਓ।
ਤੁਹਾਨੂੰ ਅਸੀਂ ਲਿਸਟ ਦੇ ਦਾਂਗੇ ਤੁਹਾਡੇ ਸਾਰੇ ਹਲਕੇ ਦੀ, ਪਰ ਤੁਸੀਂ ਸਾਨੂੰ ਇੱਥੇ ਇਹ ਵਿਸ਼ਵਾਸ ਦਿਵਾਓ ਵੀ ਸਰਕਾਰ ਤੋਂ ਸਾਡੀ ਭਰਪਾਈ ਕਰਾਉਣ।
ਜੀ ਜੀ ਹਾਂਜੀ ਹਾਂਜੀ। ਦੇਖੋ ਹਲਕੇ ਦੀ ਜਦੋਂ ਸਾਡੇ ਅਫੀਸਰ ਸਾਹਿਬਾਨ ਖੜੇ, ਅਸੀਂ ਨਾਲ ਲੈ ਕੇ ਕਰਾਂਗੇ। ਲਿਸਟ ਤਾਂ ਦਿਓ ਨਾ ਵੀ ਕਿੱਥੇ ਕਿਹਦੀ ਹੋ, ਜਿਹੜੇ ਆਪਣੇ ਦੀ ਟਰਾਲੀ ਚੋਰੀ ਹੋਈ ਆ, ਆਪਣੇ ਕਿਸਾਨ ਭਰਾ ਆ ਜਾਣ ਪੁੱਛ ਕੇ, ਨਾਲ ਆਪਾਂ ਉਹਦੀ ਕਾਰਵਾਈ ਕਰਾਂਗੇ ਆਪਾਂ ਆਪਣੇ ਹਲਕੇ ਦੀ।
ਕੱਲੀ ਕੱਲੀ ਲਿਸਟ ਜੀ ਤੁਹਾਡੇ ਕੋਲੇ ਪਹੁੰਚ ਜਾਊਗੀ।
ਦੇ ਦਿਓ, ਭੇਜ ਦਿਓ, ਭੇਜ ਦਿਓ।
ਚਲੋ, ਇਹ ਤਾਂ ਸਾਡੀਆਂ ਲਿਸਟਾਂ ਪਹੁੰਚਣਗੀਆਂ।
ਅੱਛਾ ਜੀ, ਅਗਲੀ ਗੱਲ, ਇੱਕ ਮਿੰਟ ਜੀ, ਅਗਲੀ ਗੱਲ ਇਹ ਹੈ ਵੀ ਜਿਹੜੀਆਂ ਮੰਗਾਂ ਤੇ ਅਸੀਂ ਬਾਰਾਂ ਤੇ ਉੱਥੇ ਬੈਠੇ ਸੀ, ਮੁੱਖ ਮੰਤਰੀ ਲਗਾਤਾਰ ਇਹ ਕਹਿ ਰਹੇ ਸੀਗੇ ਬਈ ਮੁੱਖ ਮੰਤਰੀ ਲਗਾਤਾਰ ਕਹਿ ਰਹੇ ਸੀਗੇ।
ਹਾਂਜੀ ਹਾਂ ਤੁਹਾਡੀ।